ਅੱਜ ਅਸੀਂ ਇੱਕ ਕਰੋੜ ਛੱਬੀ ਲੱਖ ਦੀਆਂ ਜਿਹੜੀਆਂ ਸੜਕਾਂ ਦਾ ਉਦਘਾਟਨ ਕਰ ਚੁੱਕੇ ਹਾਂ ਤੇ ਹਰ ਦੂਸਰੇ ਤੀਸਰੇ ਦਿਨ ਹਫਤੇ ਦੇ ਹਫਤੇ ਵਿੱਚ ਇੱਕ ਦੋ ਦਿਨ ਅਸੀਂ ਜਿਉਂ-ਜਿਉਂ ਸੜਕਾਂ ਖਰੜ ਦੀਆਂ ਬਣਦੀਆਂ ਜਾਣਗੀਆਂ, ਉਹਦੇ ਉਦਘਾਟਨ ਅਸੀਂ ਕਰਦੇ ਰਹਾਂਗੇ।
ਹਾਂਜੀ।
ਚਲੋ ਜੀ, ਵੰਡੋ।
ਬਹੁਤ ਮੁਬਾਰਕਾਂ।
ਬਹੁਤ ਵਧਾਈ। ਆ ਵੀ ਜੀ ਤੁਹਾਡਾ ਅਸੀਂ ਪੰਜ ਛੇ ਮਹੀਨੇ ਚ ਪੂਰਾ ਕਰ ਦਾਂਗੇ।
Thank you, thank you, thank you very thank you.
ਹਾਂਜੀ ਹਾਂਜੀ ਇਹਦੇ ਆਪਾਂ ਕਿੰਨੇ ਕਰੋੜ ਪਾਸ ਕੀਤੇ? ਉਹ ਚਾਰ ਕਰੋੜ, ਤਿੰਨ ਕਰੋੜ ਤੇ, ਠੀਕ ਹੈ ਜੀ।
ਇਹ ਤਾਂ ਬਹੁਤ ਵੱਡਾ ਸੈਕਟਰ ਹੈ, ਇਹਦਾ ਤੁਹਾਡੀ ਕਿਰਪਾ ਨਾਲ ਹੋ ਜੇ ਨਾ ਜੀ।
ਇਹ ਨਾ ਜੀ ਸਾਰੇ ਸ਼ਹਿਰ ਦੇ ਹੀ ਪ੍ਰੋਗਰਾਮ ਜਿਹੜੇ ਇੱਥੇ ਲੋਕਾਂ ਨੂੰ ਬੜਾ ਫਾਇਦਾ ਹੋ ਜਾਣਾ, ਕਿਸੇ ਚੰਗੇ ਪੈਲਸ ਵਰਗਾ ਹੀ ਹੈ। ਅੰਦਰ ਵਾਲੀਬਾਲ ਦਾ ਬਣਿਆ ਹੋਇਆ,
ਨਾਲੇ ਸਭ ਤੋਂ ਵੱਡੀ ਤੇ ਪਾਰਕਿੰਗ ਬਾਰੇ ਬਹੁਤ ਵੱਡੀ।
ਵਾਲੀਬਾਲ ਦਾ ਲਾਇਆ ਵਾ ਜੀ, ਉਹ ਵੀ ਬਣਾਉਣਾ ਜੀ।
ਇੱਕ ਇੱਕ ਸਾਈਡਾਂ ਤੇ ਫੁੱਟਬਾਲ ਦੀ ਨੈਟ ਲਵਾ ਦਈਏ।
ਨਹੀਂ, ਫੁੱਟਬਾਲ ਦਾ ਗਰਾਊਂਡ ਨਹੀਂ ਜੀ, ਆਪਾਂ
ਕਾਹਦਾ ਬਣਾਈਏ?
ਵਾਲੀਬਾਲ ਦਾ, ਬੈਡਮਿੰਟਨ।
ਬੈਡਮਿੰਟਨ ਦਾ ਲਾ ਦਈਏ ਜੀ, ਉਹ ਜ਼ਿਆਦਾ ਬੈਡਮਿੰਟਨ ਦਾ ਤੇ ਫੁੱਟ।
ਬੈਡਮਿੰਟਨ। ਇੰਨੀਆਂ ਲਾਈਟਾਂ ਚਾਹੀਦੀਆਂ, ਜੋ ਜੋ ਕਹਿਣਗੇ ਉਹ ਨਿਬੇੜ ਦਿਓ।
ਇੱਕ ਛੋਟੀ ਜਿਹੀ ਬੇਨਤੀ ਹੋਰ ਆ ਜੀ, ਸਾਰੇ ਏਰੀਏ ਵੱਲੋਂ ਹੀ ਹੈ ਜੀ।
ਹਾਂਜੀ, ਤੁਸੀਂ ਤਾਂ ਬਹੁਤ ਚੰਗਾ ਕੀਤਾ ਅੱਜ, ਮਜ਼ਾ ਆ ਗਿਆ।
ਸਾਡੇ ਸਾਡੇ ਨਾ ਜੀ ਉਰੇ ਨਾ ਉਰੇ ਲੇਬਰ ਖੜਦੀ ਹੈ ਬਾਹਰ, ਉਹ ਲੇਬਰ ਚੌਂਕ ਬਣਿਆ ਵਾ ਜੀ ਖਰੜ, ਉਰੇ ਬੰਦਿਆਂ ਨੇ ਸੌ ਸੌ ਲੇਬਰ ਵਾਲੇ ਰੱਖੇ ਨੇ।
ਹਾਂਜੀ ਹਾਂਜੀ। ਅੱਛਾ ਅੱਛਾ,
ਅਸੀਂ ਲੇਬਰ ਭਜਾਉਣ ਦੇ ਹੱਕ 'ਚ ਨਹੀਂ ਹੈ, ਪਰ ਅਸੀਂ ਕਹਿੰਦੇ ਵੀ ਉਰੇ ਨਾ ਖੜੇ, ਗਲੀਆਂ 'ਚ ਬੱਚਿਆਂ ਨੂੰ ਬੜੀ, ਲੇਡੀਜ਼ ਨੂੰ ਬੜੀ ਪ੍ਰੋਬਲਮ ਆਊ।
ਠੀਕ ਹੈ, ਠੀਕ।
ਸਕੂਲ ਵੈਨ ਜੀ, ਸਕੂਲ ਦੇ
ਉਹ ਨਾ
ਪਬਲਿਕ ਪਲੇਸ ਹੈ,
ਬੱਚੇ ਜੀ,
ਇਦਾਂ ਹੀ ਨਸ਼ੇ ਕਰਕੇ ਉਰੇ
ਬੱਚਿਆਂ ਨੂੰ ਆਲੇ ਦੁਆਲੇ।
ਦਿੱਕਤ ਆਉਂਦੀ ਦਿੱਕਤ ਆਉਂਦੀ।
ਖੜੇ ਰਹਿੰਦੇ,
ਕਿੱਥੇ ਖੜਨਗੇ ਫਿਰ?
ਇਹ ਚੌਂਕ ਪੈ ਗਿਆ ਜੀ, ਸਾਰੇ ਚਾਰੇ ਵਾਰਡਾਂ ਦਾ ਚੌਂਕ ਹੋ ਗਿਆ ਜੀ।
ਇੱਥੇ ਖੜਦੇ ਆ ਜੀ ਚੌਂਕ ਦੇ ਵਿੱਚ ਨਾ ਜੀ, ਸਵੇਰੇ ਸੌ ਡੇਢ ਸੌ ਲੇਬਰ ਵਾਲੇ ਖੜੇ ਹੁੰਦੇ ਆ।
ਉਸ ਤਾਂ ਜੀ ਮਿ- ਮਿਹਨਤ ਕਰਕੇ ਹਟਾਏ ਆ, ਪਰ ਅਸੀਂ ਚਾਹੁੰਦੇ ਵੀ ਇੱਥੇ ਨਾ ਖੜਨ, ਸਿਰਫ ਉੱਥੇ ਪੱਕਾ ਬਣਿਆ ਹੋਇਆ, ਉੱਥੇ ਜਾ ਕੇ ਖੜ ਜਾਣ, ਜਿਹੜਾ ਕਿ ਆਪਣਾ ਖਰੜ ਦਾ ਹੈਗਾ, ਖਰੜ ਦਾ ਹੈਗਾ ਆਪਣਾ।
ਸਭ ਤੋਂ ਵੱਡੀ ਪ੍ਰੋਬਲਮ ਆ ਜੀ ਇਹ, ਸਭ ਤੋਂ ਵੱਡੀ ਉਹ ਹੈ ਜੀ। ਮੌਕਾ ਦਿਖਾ ਦਿੰਦਾ ਜੀ ਤੁਹਾਨੂੰ। ਵਾਰਦਾਤਾਂ ਸਨੈਚਿੰਗ।
ਨਹੀਂ, ਇਹ ਲੇਬ ਇਹ ਲੇਬਰ ਚੌਂਕ ਨਹੀਂ
ਇਹ ਲੇਬਰ ਚੌਂਕ ਨਹੀਂ, ਖਰੜ ਹੈ ਜੀ, ਲੇਬਰ ਚੌਂਕ, ਇਹ ਲੇਬਰ ਚੌਂਕ ਦੀ ਹੈ ਜੀ।
ਨਹੀਂ, ਲੇਬਰ ਚੌਂਕ ਨਹੀਂ।
ਇੱਥੋਂ ਇੱਥੋਂ ਕੀ ਹੈ, ਲੋਕ ਲੇਬਰ ਲੈ ਕੇ ਜਾਂਦੇ
ਹਾਂਜੀ, ਖੜ ਜਾਂਦੀ ਹੈ, ਉਦਾਂ ਹੀ ਖੜ ਜਾਂਦੇ ਜੀ।
ਨਹੀਂ ਜੀ, ਉਰੇ ਲੇਬਰ ਨਾ ਉਰੇ ਘਰਾਂ 'ਚ ਰੱਖੀ ਵੀ ਦੋ ਤਿੰਨ ਬੰਦਿਆਂ ਨੇ, ਸੌ ਸੌ ਬੰਦਾ ਨਾ ਘਰ ਰੱਖਿਆ ਵਾ ਜੀ।
ਕਿਉਂ?
ਉਹ ਬਸ ਜੀ ਉਹ ਕੋਈ ਹੈ ਨਹੀਂ ਕਿਰਾਏ।
ਕਿਰਾਏ ਪਰ ਰੱਖੇ ਹੋਏ ਜੀ।
ਤੇ ਆ ਜਿੰਨੀਆਂ ਪੌੜੀਆਂ ਬਣੀਆਂ ਹੋਈਆਂ, ਇਹਨਾਂ ਨੂੰ ਦੁਬਾਰਾ ਸਾਰੇ ਨੂੰ ਕਲਰ ਕਰ ਦਿਓ ਤੇ ਪੂਰੇ ਗਰਾਊਂਡ ਦੇ ਵਿੱਚ ਆਹ ਵਾਲੇ ਏਰੀਏ ਨੂੰ ਜਿੱਥੇ ਮੋਟਰ ਲੱਗੀ ਹੈ, ਇਹਨੂੰ ਇੱਕ ਛੋਟੀ ਜਿਹੀ ਬਾਉਂਡਰੀ ਬਣਾ ਕੇ ਤਾਂ ਕਿ ਤਾਂ ਕਿ ਇੱਥੇ ਏਰੀਆ ਕਵਰ ਰਵੇ।
ਠੀਕ।
ਸਤਿ ਸ਼੍ਰੀ ਅਕਾਲ ਅੰਕਲ ਜੀ, ਬੈਠ ਕਰੋ ਤਾਂ ਕਿ ਏਰੀਆ ਕਵਰ ਹੋ ਜੇ, ਇਹਨੂੰ ਬਾਉਂਡਰੀ ਬਣਾ ਕੇ ਕਿ ਬੱਚੇ। ਸੋ ਅਸੀਂ ਵਾਰਡ ਨੰਬਰ ਛੇ ਦੇ ਵਿੱਚ ਜੀ ਅੱਜ ਜਿਹੜੇ ਟਿਊਬਵੈਲ ਦਾ ਅੜਤਾਲੀ ਲੱਖ ਦਾ ਟਿਊਬਵੈਲ ਜਿਹੜਾ ਲਗਾਇਆ ਗਿਆ, ਲਾਈਟਾਂ ਲਗਾਈਆਂ ਗਈਆਂ ਤੇ ਆ ਜਿਹੜਾ ਸਟੇਡੀਅਮ ਦੇ ਵਿੱਚ ਅਸੀਂ ਖੜੇ ਹਾਂ, ਇਹਨੂੰ ਟੋਟਲ ਅਪਗ੍ਰੇਡ ਕਰਾਂਗੇ ਸਟੇਡੀਅਮ ਨੂੰ ਤੇ ਲੋਕਾਂ ਨੂੰ ਸਮਰਪਿਤ ਕਰਾਂਗੇ। ਤਕਰੀਬਨ ਅੱਜ ਅਸੀਂ ਇੱਕ ਕਰੋੜ ਛੱਬੀ ਲੱਖ ਦੀਆਂ ਜਿਹੜੀਆਂ ਸੜਕਾਂ ਦਾ ਉਦਘਾਟਨ ਕਰ ਚੁੱਕੇ ਹਾਂ ਤੇ ਹਰ ਦੂਸਰੇ ਤੀਸਰੇ ਦਿਨ ਹਫਤੇ ਦੇ ਹਫਤੇ ਵਿੱਚ ਇੱਕ ਦੋ ਦਿਨ ਅਸੀਂ ਜਿਉਂ-ਜਿਉਂ ਸੜਕਾਂ ਖਰੜ ਦੀਆਂ ਬਣਦੀਆਂ ਜਾਣਗੀਆਂ, ਉਹਦੇ ਉਦਘਾਟਨ ਅਸੀਂ ਕਰਦੇ ਰਹਾਂਗੇ।